ਸਤਿਗੁਰਾਂ ਦੇ। ਕੁੱਲ ਜਨਮਾਂ ਦੀ ਭੁੱਲ ਬਖਸ਼ਾਵਾਂ, ਕੋਲੇ ਜਾਵਾਂ ਸਤਿਗੁਰਾਂ ਦੇ।
ਸੇਵਾ ਤੁਸੀਂ ਸਦੀਆਂ ਲਾਈਆਂ ਨਾਲ ਚਰਨਾਂ ਦੇ ਖੱਟੀਆਂ ਲੱਸੀਆਂ ਨੂਰ ਬਣਾਈਆਂ। ਸੰਡ ਲਾਏ ਟੁੱਟੀਆਂ ਨੂੰ ਹੈੜ ਬਣਾਏ ਵਿੱਚ ਬੀਬੀ ਵਾਲੇ ਦੇ ਰੋਹੀ ਲਾਈ ਨਾਲ ਚਰਨਾਂ ਦੇ। ਮੈਂ ਔਗਣਹਾਰ ਤੇਰੀ ਕਿਹੜੀ
ਕਿਹੜੀ ਸਿਫਤ ਸੁਣਾਵਾਂ, ਕੋਲੇ ਜਾਵਾਂ ਸਤਿਗੁਰਾਂ ਦੇ। ਕੁੱਲ ਜਨਮਾਂ ਦੀ ਭੁੱਲ ਬਖਸ਼ਾਵਾਂ, ਕੋਲੇ ਜਾਵਾਂ ਸਤਿਗੁਰਾਂ ਦੇ।
ਸਤਿਗੁਰ ਜੀ ਤੁਸੀਂ ਬਚਨ ਕੀਤੇ ਨਾਲ ਸੰਗਤਾਂ ਦੇ, ਜਦੋਂ ਯਾਦ ਕਰੋਗੇ ਮੀਲਾਂ ਪੰਜਾਂ ਤੋਂ ਸਵਾ ਘੜੀ ਪਹਿਲਾਂ ਹਾਜ਼ਰ ਹੋ ਜਾਣਗੇ। ਹੁਣ ਸੋਡੀਆਂ ਸੰਗਤਾਂ ਸੋਨੂੰ ਵਾਜਾਂ ਮਾਰਨ, ਜਿਗਰਾਂ ਚੋਂ ਹਾਜ਼ਰ ਹੋ ਵਿੱਚ ਸੰਗਤਾਂ ਦੇ ਦੇਰਾਂ ਲਾਇਓ ਨਾ। ਆ ਕੇ ਰਚ ਲੋ
ਜੀ ਉਹਨਾਂ ਤੇ ਜਗਰਾਵਾਂ, ਕੋਲੇ ਜਾਵਾਂ ਸਤਿਗੁਰਾਂ ਦੇ ਜੀ। ਕੁੱਲ ਜਨਮਾਂ ਦੀ ਭੁੱਲ ਬਖਸ਼ਾਵਾਂ, ਕੋਲੇ ਜਾਵਾਂ ਸਤਿਗੁਰਾਂ ਦੇ।
ਬਾਬਾ ਜੀ ਕਿਰਪਾ ਕਰਕੇ ਪਾਸ ਬਣਾ ਦਿਓ ਸਾਡੇ ਔਗਣਹਾਰਾਂ ਦੇ ਧੁਰ ਲੰਘਣੇ ਦੇ। ਪਾਸਾਂ ਦੇ ਲਿਖ ਦਿਓ
ਜੀ ਉਹਨਾਂ ਤੇ ਜਗਰਾਵਾਂ, ਕੋਲੇ ਜਾਵਾਂ ਸਤਿਗੁਰਾਂ ਦੇ ਜੀ। ਕੁੱਲ ਜਨਮਾਂ ਦੀ ਭੁੱਲ ਬਖਸ਼ਾਵਾਂ, ਕੋਲੇ ਜਾਵਾਂ ਗੁਰਾਂ ਦੇ।
24,000 ਕਰੋੜ ਯੋਜਨ ਦਾ ਪੈਂਡਾ ਜੋ ਪਾਰ ਕਰਨਾ ਪੈਂਦਾ ਇਸ ਜੀਵ ਨੂੰ ਵੇਲੇ ਆਖਰ ਦੇ।
ਬਖਸ਼ ਲੈ, ਬਖਸ਼ ਲੈ
ਕਰਕੇ ਕਿਰਪਾ ਸਤਿਗੁਰ ਜੀ, ਜੁਗਤਾਂ ਦੱਸ ਦਿਓ ਭਜਨ ਕਰਨ ਦੀਆਂ, ਤੇ ਬੇੜੀ ਬਣਾ ਦਿਓ ਭਵ ਜਲ ਸਾਗਰ ਲੰਘਣੇ ਨੂੰ।
ਸੱਚੇ ਪਾਤਸ਼ਾਹ ਮਾਫ ਕਰ।
ਔਗਣਹਾਰੀ ਕਿਤੇ ਰੋਬੋਤੇ
ਨਾ ਰਾਹਾਂ ਦੇ ਵਿੱਚ ਖਾਵਾਂ, ਕੋਲੇ ਜਾਵਾਂ ਸਤਿਗੁਰਾਂ ਦੇ ਜੀ, ਕੁੱਲ ਜਨਮਾਂ ਦੀ ਭੁੱਲ ਬਖਸ਼ਾਵਾਂ, ਕੋਲੇ ਜਾਵਾਂ ਸਤਿਗੁਰਾਂ ਦੇ।
ਧਰਮ ਰਾਜ ਕੀ ਲੇਖਾ ਮੰਗ ਲੂ ਉਹਨਾਂ ਵੀਰਨ ਸੱਜਣਾ ਤੋਂ ਨਾਲ ਗੁਰਾਂ ਦੀ ਕਿਰਪਾ ਦੇ, ਜਿਹਦੇ ਕੋਲੇ ਬਾਬੇ
ਕੁਰਸੀ ਵਾਲਿਆਂ ਦਾ ਸਿਰਨਾਮਾ, ਕੋਲੇ ਜਾਵਾਂ ਸਤਿਗੁਰਾਂ ਦੇ, ਕੁੱਲ ਜਨਮਾਂ ਦੀ ਭੁੱਲ ਬਖਸ਼ਾਵਾਂ, ਕੋਲੇ ਜਾਵਾਂ ਸਤਿਗੁਰਾਂ ਦੇ।
ਰੰਗ ਦਿਓ, ਰੰਗ ਦਿਓ, ਰੰਗ ਦਿਓ ਸੋਹਣੇ ਪਲਕਾਂ ਵਾਲਿਓ, ਵਿੱਚ ਉਹਨਾਂ ਰੰਗਾਂ ਦੇ ਜਿਨ੍ਹਾਂ ਦੇ ਵਿੱਚ ਰੰਗਿਆ ਸੀ ਤੁਸੀਂ ਬਾਬੇ ਕਾਹਨ ਤੇ ਬਾਬੇ ਪੂਰਨ ਨੂੰ। ਮਨ ਮਾਣੀ ਉਹਨਾਂ ਹੀ
ਰੰਗਾਂ ਦੇ ਰੰਗੀ ਜਾਵਾਂ, ਕੋਲੇ ਜਾਵਾਂ ਸਤਿਗੁਰਾਂ ਦੇ, ਕੁੱਲ ਜਨਮਾਂ ਦੀ ਭੁੱਲ ਬਖਸ਼ਾਵਾਂ, ਕੋਲੇ ਜਾਵਾਂ ਸਤਿਗੁਰਾਂ ਦੇ।
ਆਪਣੇ ਨਾਲੋਂ ਵੱਧ ਭਰੋਸਾ ਇਸ ਸਦੀ ਦਿਆਂ ਅਸਰਾਂ ਨੂੰ ਬੰਨ੍ਹ ਬੰਨ੍ਹ ਕੇ ਢੋਲੀਆਂ ਜਾਂਦੇ ਵਿੱਚ ਜਗਰਾਵਾਂ ਪੋਨਿਆਂ ਦੇ। ਕਹਿੰਦੀ ਉੱਥੇ ਰੱਬ
ਫੜਦਾ ਹੈ ਦੁਖੀਆਂ ਦੀਆਂ ਬਾਹਾਂ। ਕੋਲੇ ਜਾਵਾਂ ਸਤਿਗੁਰਾਂ ਦੇ, ਕੁੱਲ ਜਨਮਾਂ ਦੀ ਭੁੱਲ ਬਖਸ਼ਾਵਾਂ। ਕੋਲੇ ਜਾਵਾਂ ਸਤਿਗੁਰਾਂ ਦੇ।
ਕਿਰਪਾ ਹੋ ਜੇ ਪੁੰਨੇ ਵਾਲਿਓ ਸੋਢੀ ਤੇ ਸੋਢੀਆਂ ਸੰਗਤਾਂ ਦੀ ਉੱਤੇ ਔਗਣ ਹਾਰੀ ਦੇ। ਫਿਰ ਮੈਂ ਕਾਕਾਂ
ਤੋਂ ਹੰਸ ਬਣ ਜਾਵਾਂ, ਕੋਲੇ ਜਾਵਾਂ ਸਤਿਗੁਰਾਂ ਦੇ, ਕੁੱਲ ਜਨਮਾਂ ਦੀ ਭੁੱਲ ਬਖਸ਼ਾਵਾਂ। ਕੋਲੇ ਜਾਵਾਂ ਸਤਿਗੁਰਾਂ ਦੇ।
ਰੋਕੇ।